ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ, ਵੇਖਿਓ, ਆਜੋ ਇੱਧਰ ਆਜੋ, ਕੋਈ ਨਹੀਂ। ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੌਲਤਪੁਰਾ ਆ ਗਿਆ ਸੱਜਣੋ। ਇਹ ਬਿਲਕੁਲ ਨਾਲ ਨਾਲ ਦੋ ਦੌਲਤਪੁਰੇ ਆ, ਇੱਕ ਉੱਚਾ ਤੇ ਇੱਕ ਸੱਜਣੋ ਨੀਵਾਂ। ਤੇ ਉੱਚੇ ਦੌਲਤਪੁਰੇ ਦੇ ਵਿੱਚ ਘਰੇਲੂ ਪਰਿਵਾਰ ਕੋਲੇ ਇੱਕ ਮੱਝ ਵਿਕਾਊ ਆ। ਜ਼ਿਲ੍ਹਾ ਮੋਗਾ ਆ ਜਾਂਦਾ ਸੱਜਣੋ, ਨੇੜੇ ਚੂੜ ਚੱਕ ਰਹਿ ਜਾਂਦਾ ਇਹਦੇ ਬਿਲਕੁਲ ਨਜ਼ਦੀਕ। ਤੇ ਤੁਹਾਨੂੰ ਘਰੇ ਚੋਈ ਦੇਖੀ ਭਾਲੀ ਮੈਂਹ ਬਾਈ ਦੇ ਕੋਲੇ ਆ, ਕੀ ਲੇਖਾ ਜੋਖਾ, ਕਿਹੜਾ ਸੂਆ ਸੂੰਦੀ ਆ, ਇਹਦਾ ਜਿਹੜਾ ਵੀ ਹਿਸਾਬ ਕਿਤਾਬ ਹੋਇਆ ਮਾਲਕਾਂ ਤੋਂ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ।
ਮੇਰਾ ਨਾਮ ਸੁਖਮੰਦਰ ਸਿੰਘ ਜੀ, ਪਿੰਡ ਦੌਲਤਪੁਰਾ ਉੱਚਾ।
ਹਾਂਜੀ।
ਤਹਿਸੀਲ ਜ਼ਿਲ੍ਹਾ ਮੋਗਾ ਜੀ।
ਠੀਕ ਆ। ਤੇ ਨੰਬਰ ਵੀਰ ਜੀ?
9814997637।
ਇੱਕ ਵਾਰੀ ਹੋਰ ਰਿਪੀਟ ਕਰਿਓ।
9814997637।
ਇਹ ਆਪਣੇ ਘਰ ਦੀ ਮੱਝ ਆ, ਵਪਾਰ ਦਾ ਤਾਂ ਨਹੀਂ ਕੰਮ?
ਹਾਂਜੀ, ਨਹੀਂ ਜੀ, ਨਹੀਂ ਜੀ, ਘਰ ਦੀ ਮੱਝ ਜੀ, ਘਰੇਲੂ ਆ ਜੀ ਆਪਦੀ।
ਘਰੇਲੂ ਘਰੇ ਹੀ ਆ ਹਨਾ ਆਪਣੇ?
ਹਾਂ, ਆਪਣੀ।
ਘਰੇ ਪਸ਼ੂ ਰੱਖੇ ਵੇ ਆ।
ਹਾਂਜੀ, ਘਰ ਦੀ ਜੰਮੀ ਹੋਈ ਆ ਜੀ ਇਹ।
ਅੱਛਾ, ਓਕੇ, ਜੰਮੀ ਵੀ ਘਰੇ ਹੀ ਸੀ।
ਹਾਂਜੀ ਹਾਂਜੀ ਹਾਂਜੀ।
ਸੂਆ ਕਿਹੜਾ ਸੂੰਦੀ ਹੈ ਜੀ?
ਸੂਜੇ ਤੀਜੇ ਆ ਜੀ ਇਹ ਹੁਣ।
ਤੀਜਾ ਸੂਗੀ।
ਹਾਂਜੀ।
ਦਿਨ ਕਿੰਨੇ ਪਏ ਆ ਜੀ?
ਦਿਨ ਇਹਦੇ ਬਾਅਦ ਹਫ਼ਤਾ ਖੰਡ ਹੀ ਆ ਬਸ। 13 ਤਰੀਕ ਤੇ 23 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਫਤੇ ਦੇ ਵਿੱਚ ਵਿੱਚ ਸੂਪੂ। ਠੀਕ ਆ, 23 ਤਰੀਕ ਨੂੰ ਦਿਨ ਪੂਰੇ ਆ, ਮੰਨ ਲਓ ਵੀ ਅੱਜ 16 17 ਤਰੀਕ ਹੋ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ, ਹਜੇ 5-6 ਦਿਨ ਪਏ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚੋਇਆ ਦੂਜੇ ਸੂਏ?
ਦੁੱਧ ਇਹਦਾ 13 ਲੀਟਰ ਚੋਇਆ, 13 ਕਿਲੋ ਚੋਇਆ ਜੀ।
ਆਪਾਂ ਮਗਰਲੇ ਸੂਏ ਆਪਣੀ ਸੇਵਾ ਤੇ 13 ਦੁੱਧ ਚੋਇਆ।
ਹਾਂਜੀ, 13 ਕਿਲੋ ਚੋਇਆ ਜੀ।
ਊਂ ਵਿਰਲਾਂ ਮੁਰਲਾਂ ਬਹੁਤ ਆ ਥਣਾਂ 'ਚ ਹਨਾ, ਇੰਨਾ ਦੁੱਧ ਖੁੱਲਾ ਦਿੱਤਾ ਹੋਊ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣਾਂ ਥੁਣਾਂ ਲੋ ਭਾਰ ਲੋ ਬੇਫਿਕਰੀ ਵੀ ਸਾਰੇ ਕਾਹੇ ਦੀ ਆਪਣੀ ਗਾਰੰਟੀ।
ਬਿਲਕੁਲ ਬਿਲਕੁਲ ਗਰੰਟੀ ਹੈ ਜੀ। ਹਾਂਜੀ, ਗਰੰਟੀ।
ਥਣ ਚੱਲ ਅਗਲਾ ਆ ਕੇ ਵੇਖ ਲਵੇ,
ਆਹ ਥਣ ਤਾਂ ਵੇਖ ਲੈਂਦਾ, ਭਾਰ ਦਾ ਹੀ, ਭਾਰ ਦੀ ਗਰੰਟੀ ਹੈ ਜੀ ਜਮਾਂ।
ਭਾਰ ਦੀ ਗਾਰੰਟੀ ਦੇ ਦਿਆਂਗੇ।
ਹਾਂਜੀ ਹਾਂਜੀ
ਸੂਆ ਤੀਜਾ, ਘਰੇ ਵਰਚਾ ਕੇ ਜੇ ਐ ਨੂੰ ਥੋੜੀ ਜਿਹੀ ਸੱਟ ਤੋਂ ਡਰਦੀ ਆ ਹਨਾ, ਕਰ ਦਿਓ ਪਿੱਛੋਂ ਐ ਨੂੰ।
ਹਾਂਜੀ।
ਸੱਜਣੋ ਬਾਕੀ ਤੁਹਾਨੂੰ ਤੋਰ ਚੈੱਕ ਕਰਾਉਣੇ ਆ। ਪਹਿਲਾਂ ਖੜੀ ਮੈਂਹ ਦਾ ਲੇਵਾ ਭਾਂਡਾ ਗੈਸ ਲਾਓ, ਆਪਸੀ ਥਣਾਂ ਦੀ ਗੈਪ ਦੂਰੀ ਤੁਹਾਨੂੰ ਜ਼ੂਮ ਕਰਕੇ ਵਿਖਾਉਣੇ ਆ। ਕਾਫੀ ਨਾ ਵਿਰਲਾਂ ਤੇ ਥਣ ਲੱਗੇ ਹੋਏ ਆ। ਇਹ ਆਹ ਕਰੋ ਚੈੱਕ, ਦੇਖੋ ਇਹ ਥੋੜਾ ਬਾਥਰੂਮ ਕਰੀ ਜਾਂਦੀ ਵੀ ਡਰਦੀ ਕਰਕੇ ਸੱਜਣੋ। ਕੌਲੀਆਂ ਵਾਲਾ ਲੇਵਾ, ਚੰਗਾ ਦੁੱਧ ਬਾਈ ਨੇ ਦੱਸਿਆ ਵੀ ਆਪਣੀ ਸੇਵਾ ਤੇ ਆਪਾਂ 13 ਦੁੱਧ ਚੋਇਆ। ਬਾਕੀ ਵਜਨ ਵਜੂਦ ਵਾਲੀ ਆ, ਚੰਗੀ ਬਾਈ ਦੀ ਸਾਂਭੀ ਹੋਈ ਆ, ਕੋਈ ਐ ਨਹੀਂ ਵੀ ਲਿੱਸੀ ਫਿੱਕੀ ਆ। ਦਿਨ ਦੱਸਤੇ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਜਿਹੜੀ ਲੈ ਕੇ ਆ ਵੇਖੋ, ਹੈ ਨਾ ਕੋਈ ਗੱਲਬਾਤ ਐਂਡ ਤੇ। ਆਜੋ ਹੁਣ ਇਹਦੀ ਤੋਰ ਬਾਈ ਜੀ, ਕੋਈ ਨਹੀਂ ਅੰਦਰ ਹੀ ਲੈ ਚੱਲੀਏ, ਭਾਵੇਂ ਇਹਨੂੰ ਖੋਲ ਕੇ ਲੈ ਚੱਲੋ, ਫੇਰ ਬੰਨ ਲਾਂਗੇ ਇੱਥੇ ਆਪਾਂ। ਤੋਰ ਕਰਾ ਦਈਏ ਮਾੜੀ ਜੀ ਚੈੱਕ, ਪੈਰਾਂ ਤੋਂ ਬਚਾਇਓ ਕਈ ਵਾਰੀ ਪਸ਼ੂ ਨਾ।
ਆ ਜਾ।
ਇਹ ਆ ਵੇਖੋ ਕਿਵੇਂ ਮਸਤ ਹੋ ਕੇ ਤੁਰਦੀ ਆ ਨਾ ਹੁਣ। ਇਹ ਆਪਣੇ ਤੋਂ ਕਰਦੀ ਆ ਵੀ ਇਹਨੂੰ ਐ ਹੋ ਗਿਆ ਕਿਤੇ ਡਾਕਟਰ ਆ ਗਿਆ ਲਾ ਲਓ, ਜਾਂ ਇਹ ਕੀ ਕੈਮਰੇ 'ਚ ਲੈ ਕੇ ਮੇਰੇ ਦਾਲੇ ਹੋ ਗਏ। ਹੁੰਦਾ ਵਾ ਸੱਜਣੋ ਜਿਹੜੇ ਪਸ਼ੂ ਘਰੇ ਰੱਖੇ ਆ। ਬਾਕੀ ਇਹ ਕੈਂ ਬਾਈ ਦਾ ਘਰ ਅੱਡਾ ਤੇ ਇੱਧਰ ਹਵੇਲੀ ਆ, ਤੇ ਹਵੇਲੀ 'ਚ ਘੱਟ ਬੰਦਾ ਆਉਂਦਾ ਕਰਦਾ, ਆਉਂਦਾ ਹੀ ਨਹੀਂ ਆਉਂਦਾ ਘੱਟ ਕੀ ਆ ਸੱਜਣੋ।
ਆ ਜਾ, ਆ ਜਾ, ਆ ਜਾ, ਆ ਜਾ।
ਤੇ ਉਸ ਕਰਕੇ ਇਹਨੂੰ ਐ ਆ ਵੀ ਇੱਥੇ ਹੀ ਫਿਰ ਜੰਮੀ ਪਲੀ, ਤਾਂ ਕਰਕੇ ਥੋੜਾ ਜਿਹਾ ਓਪਰਾ ਕਰਦੀ ਆ। ਆਜੋ ਬੰਨ ਲੈਣ ਦੇ, ਉਸ ਤੋਂ ਬਾਅਦ ਆਪਾਂ ਜਿਹੜਾ ਵੀ ਬਾਈ ਹਰੀ ਰੇਟ ਰੱਖਣਗੇ ਉਹ ਕਨਫਰਮ ਕਰਦੇ। ਵੀਰ ਜੀ ਕੀ ਰੇਟ ਰਹੂਗਾ ਭਰਾ ਜੀ?
1,45,000 ਰੁਪਈਆ ਜੀ।
ਇਹਦੀ 1,45,000 ਰੁਪਈਆ ਡਿਮਾਂਡ ਕਰਦੇ ਆ। ਇਹ ਭੈਣ ਭਰਾ ਦਾ ਕਰ ਦਿਆਂਗੇ ਲੇਖਾ ਜੋਖਾ,
ਕਰ ਦਾਂਗੇ ਜੀ ਮਾਨਤਾ ਲਾਏ ਦਾ ਜੀ।
ਆਇਆਂ ਦਾ ਕਰ ਦਿਆਂਗੇ ਮਾਨਤਾ। ਦੁੱਧ 13 ਚੋਇਆ ਆਪਣਾ।
ਹਾਂਜੀ, ਚੋਇਆ ਜੀ।
ਠੀਕ ਹੈ ਵੀਰ ਜੀ, ਧੰਨਵਾਦ। ਸੱਜਣੋ 1,45,000 ਰੁਪਈਆ ਇਹਦੀ ਜਿਹੜੀ ਡਿਮਾਂਡ ਵੀਰ ਹਰਾਂ ਨੇ ਮੰਨ ਲਓ ਵੀ ਤੈਅ ਕੀਤੀ ਆ। ਬਾਕੀ ਤੁਹਾਡਾ ਸੌਦਾ ਜਿਵੇਂ ਕਹਿ ਦਿੰਦੇ ਹੁੰਦੇ ਵੀ ਰੇਟ ਪੁੱਗੇ ਦਾ ਹੁੰਦਾ ਹਨਾ, ਵੀਰ ਦੀ ਚੀਜ਼ ਆ, ਉਹਦਾ ਰੇਟ ਮੰਗਣ ਦਾ ਹੱਕ ਆ। ਤੁਸੀਂ ਕਿੰਨੇ ਪੈਸਿਆਂ ਦੀ ਖਰੀਦਣੀ ਉਹ ਤੁਹਾਡੇ ਤੇ ਡਿਪੈਂਡ ਆ। ਮੈਂਹ ਚੰਗੀ ਆ, ਦੁੱਧ ਵਾਲੀ ਆ, ਬਾਕੀ ਓਕੇ ਰਿਪੋਰਟ ਆ, ਥੋੜੀ ਡਰਦੀ ਜ਼ਰੂਰ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।